मैम, आपके एसडीएम आके कम से कम परिवार के साथ दुख तो साझा करते हैं।
Sir, she was She was here.
मैं मिल मिल के गई।
चलो मैम, आज बनता है इनका दुख साझा करना हमारा फर्ज बनता है। चाहे चीफ मिनिस्टर साहब असम घूम रहे होंगे, बट आज वैसे भी कोड ऑफ कंडक्ट लगा हुआ, आज लोग आप मालिक हैं और ये आपके ऊपर इतना ये जिम्मेवारी भी बनती है अभी परिवार के दुख के साथ आप दुख साझा करें, उनको आश्वासन दें। आज जिस हालात में इनकी बूढ़ी माता बैठी हैं, इनके वाइफ बैठे हैं, इनकी बच्चियां जो है, तो इसलिए मेरा ये सबसे बड़ा गिला इस बात का है। दूसरा, इस परिवार की आप बैठ के इनकी संतावना और इनकी ਖਰੋਣਾ ਸਾਹਿਬ ਇਹਨਾਂ ਦਾ ਤੁਸੀਂ ਕਰ ਸਕਦੇ ਆ। ਸਭ ਤੋਂ ਵੱਡੀ ਇਹਨਾਂ ਦੀ ਮੰਗ ਹੈ ਵੀ ਹਤਿਆਰੇ ਪਕੜੇ ਜਾਣ।
ਬਿਲਕੁਲ ਸਰ, ਬਿਲਕੁਲ।
ਉਹਦੇ 'ਚ ਸਾਡੀ ਮੰਗ ਹੈ ਵੀ ਇਕੱਲੇ ਹਤਿਆਰੇ ਨਹੀਂ, ਹਤਿਆਰੇ ਦੇ ਪਿੱਛੇ ਜਿਹੜੇ ਸਾਜ਼ਿਸ਼ ਕਰਤਾ ਹੈ ਸਾਹਿਬ, ਸੇ ਟਾਰਗੇਟਡ ਕਿਲਿੰਗ। ਇਸ 'ਚ ਕੋਈ ਕਿੰਤੂ ਪਰੰਤੂ ਨਹੀਂ ਹੈ ਸਾਹਿਬ, ਨਾ ਹੀ ਉਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਸੀ, ਨਾ ਹੀ ਕੋਈ ਲੈਣਾ ਦੇਣਾ ਸੀਗਾ, ਕੋਈ ਆਦ ਐਨਮੀ ਕੋਈ ਤੋਂ ਆ ਕੇ ਦੁਕਾਨ 'ਚ ਬੈਠੇ ਨੂੰ ਮਾਰ ਕੇ ਤੁਰ ਗਿਆ। ਇਹਦੇ ਪਿੱਛੇ ਸਾਜ਼ਿਸ਼ ਕਰਤਾ ਕਿਹੜੇ ਹੈ? ਵੈਦਰ ਸਾਡੇ ਜਿਹੜੇ ਪੜੋਸੀ ਮੁਲਕ ਵਾਲੇ ਉਹ ਕਰ ਰਹੇ ਸ਼ੈਤਾਨੀ, ਜਾਂ ਇੱਥੇ ਜਿਹੜੇ ਭੇੜੀਏ ਤੁਰੇ ਫਿਰਦੇ ਆ ਲੀਡਰ ਬਣਾ ਲੀਡਰਾਂ ਦੇ ਰੂਪ ਦੇ ਅੰਦਰ। ਪੰਜਾਬ ਦਾ ਆਹ ਵੀ ਇੱਕ ਬੜੀ ਬਦਕਿਸਮਤੀ ਹੈ ਵੀ ਹਮੇਸ਼ਾ ਇੱਥੇ ਕੋਈ ਨਾ ਕੋਈ ਇਸ ਕਿਸਮ ਦੇ ਅੱਗ ਲਾਉਣ ਵਾਸਤੇ, ਪੋਲਰਾਈਜੇਸ਼ਨ ਵਾਸਤੇ ਕੋਈ ਨਾ ਕੋਈ ਕੋਸ਼ਿਸ਼ ਕਰ ਦਿੰਦਾ ਹੈ। ਸਾਡੀ ਬੇਨਤੀ ਹੈ ਦੂਜੇ ਇਸ ਪਰਿਵਾਰ ਦੇ ਅੱਗੇ ਬੱਚਿਆਂ ਦਾ ਇਹਨਾਂ ਦੀ ਗੱਲਬਾਤ ਸੁਣ ਕੇ ਆ ਮੈਡਮ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਸਭ। मैडम एसडी मैम, आप इनसे बात करके इनको भरोसा दिलाओ ताकि लोगों की परेशानी खत्म हो और इनके दिल के दिमाग के ऊपर जो बोझ है वो कम हो भी। इनके बच्चे आगे के लिए सरकार क्या मदद कर सकती है, कैसे इनके परिवार की जो मांगे हैं। जो माता जी कुछ और भी ਕੋਈ ਤੁਹਾਡੇ ਮਨ 'ਚ ਹੈ ਤਾਂ ਤੁਸੀਂ ਦੱਸੋ। ਮੈਂ ਇੱਥੇ ਤੁਹਾਡੇ ਕੋਲ ਕੋਈ ਰਾਜਨੀਤੀ ਕਰਨੀ ਹੈ ਨਾ ਮੈਂ ਇੱਥੇ ਕੋਈ ਹੋਰ ਕਿਸੇ ਹੈ। ਤੁਹਾਡੀ ਮੰਗ, ਤੁਹਾਡੇ ਨਾਲ ਖੜਾ ਹੈ ਸਾਰਾ ਪੰਜਾਬ, ਕੱਲੀ ਬੀਜੇਪੀ ਨਹੀਂ, ਸਾਰੇ ਲੋਕ ਖੜੇ ਆ, ਪੰਜਾਬੀ ਤੁਹਾਡੇ ਨਾਲ ਖੜੇ ਆ, ਪਰ ਧੱਕਾ ਨਹੀਂ ਹੋਣ ਦੇਣਗੇ। ਇਸ ਕਰਕੇ
ਆਜੋ।
ਪਰਿਵਾਰ ਜੋ ਮੰਗ ਕਰਦੀ ਹੈ।
ਉਹ ਦੇਖੋ, ਉਹ ਦੇਖੋ, ਦੋ ਹਾਂਜੀ।
दो बेटियां।
ਮੈਂ ਖਾਲੀ ਖਾ ਲਓ, ਖਾ ਲਓ।
वाइफ ने नर्सिंग का किया हुआ है कोर्स। Want not only a permanent job but उनको यहीं नंगल में पोस्टिंग करवाने की इनकी कोई बात करके आप एडमिनिस्ट्रेशन से बात करके
खा लो, खा लो, इसको खा लो लड्डू।
और क्या कंपनसेशन वगैरह जो बात करके आप
14 ਸਾਲ ਪੀਜੀਆਈ ਜੋਬ ਕੀਤੀ ਕੰਟਰੈਕਟ ਬੇਸ ਤੇ, ਮੇਰੇ ਹਸਬੰਡ ਨੇ ਬਹੁਤ ਸਪੋਰਟ ਕੀਤੀ।
ਭਰਾ, ਉਹਨਾਂ ਦੀ ਬੱਚੀਆਂ, ਉਹਨਾਂ ਦੇ ਸਿਸਟਰ ਜਿਹੜੇ ਬੈਠੇ ਐ, ਅੱਜ ਜਿੱਥੇ ਸਾਰਾ ਸ਼ਹਿਰ ਨਗਰ ਇਕੱਠਾ ਹੋ ਕੇ ਇਹਨਾਂ ਦੇ ਦੁੱਖ ਨੂੰ ਸਾਂਝਾ ਕਰਨ ਵਾਸਤੇ ਇੱਥੇ ਆਏ ਹੈ, ਕਿਉਂਕਿ ਵਿਕਾਸ ਹੁਣ ਨਹੀਂ ਮੋੜਿਆ ਨਹੀਂ ਜਾ ਸਕਦਾ, ਕੋਈ ਵੀ ਵਾਪਸ ਨਹੀਂ ਲੈ ਕੇ ਆ ਸਕਦਾ, ਕਿਸੇ ਬੰਦੇ ਕੋਲ ਇੰਨੀ ਖਮਤਾ ਹੈ ਨਹੀਂ। ਪਰ ਜਿਵੇਂ ਆਪਣੇ ਆਖਦੇ ਹੈ ਵੀ ਦੁੱਖ ਵੰਡਾਇਆ ਨਾਲ ਘਟਦਾ ਹੈ, ਅੱਜ ਤੁਹਾਡੇ ਦੁੱਖ ਦੇ ਵਿੱਚ ਸਾਰੇ ਸਾਂਝੇ ਹੈ, ਤੁਹਾਡੇ ਇਸ ਦਰਦ ਨੂੰ ਸਭ ਸਮਝਦੇ ਹੈ।
ਪਰ ਉੱਥੇ ਹੀ ਆ ਵੀ ਦੇਖਣ ਵਾਲੀ ਗੱਲ ਹੈ ਵੀ ਜਦੋਂ ਜਦੋਂ ਇਸ ਕਿਸਮ ਦੀ ਸ਼ਖਸੀਅਤ ਵਿਕਾਸ ਬੱਗਾ ਜੀ ਚਾਹੇ ਜਿਸ ਸੋਚ ਦੇ ਪ੍ਰਤੀਕ ਸੀਗੇ, ਜਿਸ ਆਸਥਾ ਦੇ ਪ੍ਰਤੀਕ ਸੀ, ਜਿਸ ਆਸਥਾ ਨੂੰ ਲੈ ਕੇ ਅੱਜ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਮੈਂ ਬੜਾ ਸੋਚ ਸਮਝ ਕੇ ਆ ਵਰਡ ਇਸਤੇਮਾਲ ਕਰ ਰਿਹਾ, ਸ਼ਬਦ ਜਿਹੜਾ ਇਸਤੇਮਾਲ ਕਰ ਰਿਹਾ, ਨਿਸ਼ਾਨਾ ਬਣਾਇਆ ਗਿਆ। ਆ ਕੋਈ ਤੁਰੇ ਜਾਂਦੇ ਨੇ, ਕਿਸੇ ਨੇ ਕੋਈ ਚੋਰ ਉਚੱਕਾ ਜਾਂ ਖੋਹ ਦੇ ਚੱਲ ਕੇ ਕਤਲ ਨਹੀਂ ਹੋਇਆ। ਉਹਨਾਂ ਦੀ ਆਸਥਾ ਤੇ ਆ ਜਿਹੜਾ ਸਮਾਂ, ਟਾਈਮਿੰਗ ਜਿਸ ਸਮੇਂ ਦੇ ਅੰਦਰ ਹੋਇਆ ਆ, ਮੈਂ ਸਮਝਦਾ ਇੱਕ ਵਾਰੀ ਫੇਰ ਤੋਂ ਪੰਜਾਬ ਦੀ ਜਿਹੜੀ ਉਹ ਫਾਲਟ ਲਾਈਨ ਹੈ, ਜਿਹੜੇ ਬਾਰ-ਬਾਰ ਪੰਜਾਬ ਦੇ ਭਾਈਚਾਰਕ ਸਾਂਝ ਦਾ ਇਮਤਿਹਾਨ ਲੈਣ ਵਾਸਤੇ ਕੋਈ ਨਾ ਕੋਈ ਅਜਿਹਾ ਮੁਕਾਮ ਖੜਾ ਹੁੰਦਾ ਹੈ, ਇੱਕ ਵਾਰ ਫੇਰ ਤੋਂ ਸਾਡੇ ਭਾਈਚਾਰਕ ਸਾਂਝ ਦਾ ਇਮਤਿਹਾਨ ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ। ਸਰ, ਬੜੇ ਸਿੰਪਲ ਜੇ ਜਟਕੂ ਭਾਸ਼ਾ ਦੇ ਅੰਦਰ ਪਿੰਡਾਂ ਦੇ ਸੱਥਾਂ 'ਚ ਬੈਠ ਕੇ ਜਿਹੜਾ ਨਹੀਂ ਕੋਈ ਮੇਰੇ ਵਰਗਾ ਅਨਪੜ੍ਹ ਬੈਠਾ ਸਾਥੀ, ਉਹ ਵੀ ਸਮਝਦਾ ਹੈ ਕਿ ਆ ਇੱਕ ਟਾਰਗੇਟਿਡ ਕਿਲਿੰਗ ਹੈ। ਇੱਕ ਮਕਸਦ ਦੇ ਨਾਲ ਅੱਜ ਵਿਕਾਸ ਜੀ ਦੀ ਆ ਕੁਰਬਾਨੀ ਲਈ ਗਈ ਹੈ। ਉਹ ਮਕਸਦ ਹੈ ਆਪਣੇ ਰਾਜਨੀਤਿਕ ਹਿੱਤਾਂ ਦੀ ਪੂਰਤੀ ਕਰਨ ਵਾਸਤੇ, ਲੋਕਾਂ ਨੂੰ ਉਕਸਾਉਣ ਵਾਸਤੇ, ਪੰਜਾਬ ਦੀ ਅਮਨ ਭਾਈਚਾਰਕ ਸਾਂਝ, ਅਮਨ ਸ਼ਾਂਤੀ ਨੂੰ ਉਹਦੇ ਉੱਤੇ ਫੇਰ ਉਹਦਾ ਇਮਤਿਹਾਨ ਲੈਣ ਵਾਸਤੇ ਆ ਇੱਕ ਬਹੁਤ ਹੀ ਕੋਝਾ ਛੜਯੰਤਰ ਹੈ। ਇਸ ਛੜਯੰਤਰ ਆ ਕੋਈ ਪਹਿਲਾ ਨਹੀਂ, ਆ ਕੋਈ ਆਖਰੀ ਨਹੀਂ, ਸਭ ਗਗਨੇਜਾ ਜੀ ਦੇ ਸਮੇਂ ਤੋਂ ਚੱਲਦਾ ਆ ਰਿਹਾ। ਕਿੰਨੇ ਬਾਰ-ਬਾਰ ਘਟਨਾਵਾਂ ਘਟਣਗੀਆਂ, ਹੁਣ ਵੀ ਘਟੀ ਹੈ, ਪਰ ਚਿੰਤਾ ਦਾ ਵਿਸ਼ਾ ਹੈ ਵੀ ਜਿਸ ਪਾਵਨ ਧਰਤੀ ਤੇ ਆਪਾਂ ਖੜੇ ਆ, ਜਿਸ ਪਾਵਨ ਸਮੇਂ ਤੇ ਆਪਾਂ ਖੜੇ ਆ, ਜਦੋਂ ਖਾਲਸੇ ਦੀ ਸਰਜਣਾ ਦੀ ਅੱਜ ਤਾਈਂ ਲੋਕ ਜਸ਼ਨ ਮਨਾ ਰਹੇ ਹੈ, ਉਹਦੇ ਵਿੱਚ ਇਸ ਕਿਸਮ ਦਾ ਹਾਦਸਾ ਵਾਪਰਨਾ ਤੇ ਇਸ ਧਰਤੀ ਤੇ ਵਾਪਰਨਾ, ਉਹ ਮੈਂ ਸਮਝਦਾ ਵੀ ਅੱਜ ਮੈਨੂੰ ਹੈਰਾਨੀ ਹੈ ਇਸ ਗੱਲ ਦੀ ਵੀ ਘੱਟੋ ਘੱਟ ਕਹਤੇ ਤੈਂ ਕੀ ਦਰਦ ਨਾ ਆਇਓ। ਐਡਮਿਨਿਸਟ੍ਰੇਸ਼ਨ ਛੱਡੋ, ਮੈਂ ਮੁੱਖ ਮੰਤਰੀ ਸਾਹਿਬ ਦੀ ਗੱਲ ਕਰਦਾ, ਅੱਜ ਉਹਨਾਂ ਦੀ ਨਹੀਂ ਜਵਾਬਦੇਹੀ ਬਣਦੀ ਸੀ, ਉੱਥੋਂ ਫੋਨ ਕਰਕੇ ਪੁੱਛ ਲੈਂਦੇ ਜੇ ਸ਼ਾਮ ਤੁਰੇ ਫਿਰਦੇ ਹੈ, ਇੱਥੇ ਫੋਨ ਕਰਕੇ ਕਹਿ ਦਿੰਦੇ ਡੀਸੀ ਨੂੰ ਜਾਂ ਇੱਥੇ ਡੀਆਈਜੀ ਨੂੰ, ਐਸਐਸਪੀ ਨੂੰ ਵੀ ਜਾ ਕੇ ਪਰਿਵਾਰ ਦਾ ਪਤਾ ਲਓ, ਮੇਰੇ ਕੰਨੇ ਉਹਨਾਂ ਦਾ ਦੁੱਖ ਸਾਂਝਾ ਕਰਕੇ ਆਓ, ਉਹਨਾਂ ਨੂੰ ਸੰਤਾਵਨਾ ਦਿਓ ਵੀ ਸਾਡੀ ਸਰਕਾਰ ਤੁਹਾਡੇ ਨਾਲ ਖੜੀ ਹੈ।
ਪਰ ਆ ਪਹਿਲੀ ਘਟਨਾ ਨਹੀਂ। ਮੈਂ ਹੁਣ ਰਸਤੇ 'ਚ ਆ ਰਿਹਾ ਸੀਗਾ, ਮੈਂ ਅਜੇ ਵੀਰ ਹੋਰਾਂ ਨੂੰ ਪੁੱਛ ਰਿਹਾ ਸੀਗਾ, ਇਹਨਾਂ ਨੇ ਦੱਸਿਆ ਜੀ ਆ ਕੋਈ ਪਹਿਲੀ ਵਾਰੀ ਇਹ ਜੀ ਘਟਨਾ ਨਹੀਂ ਇਸ ਇਲਾਕੇ ਦੇ ਅੰਦਰ। ਇੱਥੇ 2022 ਦੇ ਅੰਦਰ ਥਾਣੇ ਦੇ ਅੰਦਰ, ਕਲਮਾ ਥਾਣੇ ਦੇ ਅੰਦਰ, ਕਲਮਾ ਚੌਂਕੀ ਦੇ ਅੰਦਰ ਬੰਬ ਬਲਾਸਟ ਹੋਇਆ। ਮੈਂ ਪੁੱਛਣਾ ਚਾਹੂੰਗਾ ਇਸ ਐਡਮਿਨਿਸਟ੍ਰੇਸ਼ਨ ਨੂੰ, ਜੇ ਉਹਦਾ ਕੋਈ ਪਤਾ ਲੱਗਿਆ ਕੌਣ ਲੋਕ ਸੀਗੇ ਜਿਨ੍ਹਾਂ ਨੇ ਉੱਥੇ ਆ ਕੇ ਬੰਬ ਬਲਾਸਟ ਕੀਤਾ? ਸਭ ਕਿਸੇ ਦੇ ਘਰੇ ਕੋਈ ਪਟਾਕਾ ਤਾਂ ਹੈ ਨਹੀਂ, ਬੰਬ ਦੀ ਗੱਲ ਕਰੀ ਜਾਂਦੇ ਆ। ਇੱਥੇ ਪਾਕਿਸਤਾਨ ਦੇ ਝੰਡੇ ਮਿਲੇ, ਪਾਕਿਸਤਾਨ ਦੇ ਬੈਲੂਨਸ ਮਿਲੇ ਸੰਦੋਏ ਪਿੰਡ ਦੇ ਅੰਦਰ, ਉਹਨਾਂ ਦਾ ਕੋਈ ਹੈ ਕੋਈ ਪਤਾ ਲੱਗਿਆ? ਅੱਜ ਕਿਸੇ ਨੇ ਉਹਦੀ ਜਾਂਚ ਪੜਤਾਲ ਕੀਤੀ? ਪਰ ਮੈਂ ਇਸ ਤੋਂ ਵੀ ਅੱਗੇ ਜਾ ਕੇ ਗੱਲ ਕਰੂੰਗਾ ਸ਼ਰਮਾ ਜੀ, ਆ ਵੀ ਝੰਡਾ ਮਿਲ ਗਿਆ ਪਾਕਿਸਤਾਨ ਦਾ, ਇੱਕ ਸ਼ਬਦ ਹੁੰਦਾ ਹੈ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ, ਰੈੱਡ ਹੈਰਿੰਗ ਲਟਕਾਤੀ ਵੀ ਆਪੇ ਆਪ ਲੋਕ ਕਹਿ ਦੇਣਗੇ ਵੀ ਪਾਕਿਸਤਾਨ ਵਾਲਿਆਂ ਦਾ ਹੱਥ ਹੈ, ਕਿਉਂਕਿ ਪਾਕਿਸਤਾਨ ਦੀ ਜਿਹੜੀ ਨੀਅਤ ਹੈ ਹਮੇਸ਼ਾ ਹੀ ਪੰਜਾਬ ਨੂੰ ਡੀਸਟੇਬਲਾਈਜ਼ ਕਰਨ ਦੀ ਰਹੀ ਹੈ। ਪਰ ਪੰਜਾਬ ਦੇ ਅੰਦਰ ਵੀ ਕੋਈ ਸਾਰੇ ਇੱਥੇ ਸਾਧ ਨਹੀਂ ਬੈਠੇ, ਪੰਜਾਬ ਦੇ ਅੰਦਰ ਵੀ ਚਿੱਟੀ ਪੱਗ ਜਾਂ ਚਿੱਟੇ ਕੱਪੜੇ ਪਹਿਨ ਨਾਲ ਪਾਣ ਦੇ ਨਾਲ ਮਨ ਸਫੇਦ ਨਹੀਂ ਹੁੰਦੇ ਸਾਹਿਬ। ਇੱਥੇ ਜਿਹੜੀ ਆ ਦੋ ਫਾਟ, ਜਿਹੜੀ ਫਾਲਟ ਲਾਈਨ ਦੀ ਮੈਂ ਗੱਲ ਕਰ ਰਿਹਾ, ਇਹਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਬਾਰ-ਬਾਰ ਕੀਤੀ ਜਾਂਦੀ ਹੈ। ਮੈਂ ਹੈਰਾਨ ਹਾਂ ਵੀ ਇੰਨੇ ਇਕੱਠ ਦੇ ਵਿੱਚ ਆ ਕੇ ਉਕਸਾਉਣ ਦੀ ਕੋਸ਼ਿਸ਼ ਕੋਈ ਕਰੇ ਸਾਹਿਬ, ਆ ਬਹੁਤ ਹੀ ਸ਼ਰਮਿੰਦਾ, ਬਹੁਤ ਹੀ ਸ਼ਰਮਨਾਕ ਮੁਕਾਮ ਹੈ। ਮੈਂ ਤੁਹਾਡੀ ਸਾਰਿਆਂ ਦੀ ਦਾਦ ਦੇਣਾ, ਆਹ ਇਮਤਿਹਾਨ ਕੱਲਾ ਅੱਜ ਆ ਇੱਕ ਇਮਤਿਹਾਨ ਨਹੀਂ, ਬਾਰ-ਬਾਰ ਇਮਤਿਹਾਨ ਆਣਗੇ। ਆ ਤੁਹਾਨੂੰ ਟੈਸਟ ਕੀਤਾ ਜਾ ਰਿਹਾ ਵੀ ਕਿੱਥੇ ਜਾ ਕੇ ਪੰਜਾਬ ਵਾਲਿਆਂ ਦਾ ਕਿੱਥੇ ਜਿਗਰਾ ਜਾ ਕੇ ਭਾਈਚਾਰਕ ਸਾਂਝ ਕਿੱਥੇ ਟੁੱਟਦੀ ਹੈ। ਤੁਸੀਂ ਮਜ਼ਬੂਤ ਰਹਿਣਾ ਸਾਥੀਓ, ਏਕਾ ਹੀ ਸਭ ਤੋਂ ਵੱਡੀ ਗੱਲ ਹੈ ਸਭ। ਇੱਥੇ ਕੋਈ ਪਾਰਟੀਬਾਜ਼ੀ ਨਹੀਂ, ਇੱਥੇ ਹਰੇਕ ਪਾਰਟੀ ਦੇ ਲੋਕ ਖੜੇ ਹੈ, ਚਾਹੇ ਸਰਕਾਰ ਕਿਸੇ ਦੀ ਹੋਵੇ, ਉਹਨਾਂ ਦੇ ਲੋਕ ਵੀ ਇਹ ਸ਼ਰਮਿੰਦਾ ਮਹਿਸੂਸ ਕਰ ਰਹੇ ਆ, ਆਪ ਵਾਲੇ ਵੀ ਆ ਕਰ ਕੀ ਰਹੇ ਆ ਸਾਡੇ ਵਾਲੇ ਜਿਨ੍ਹਾਂ ਨੂੰ ਵੋਟਾਂ ਪਾ ਕੇ ਜਿਤਾ ਕੇ ਭੇਜਿਆ। ਸਾਰਿਆਂ ਦੀ ਅੱਜ ਸਹਾਨੁਭੂਤੀ ਹੈ, ਕਿਉਂਕਿ ਅੱਜ ਜੇ ਇਹਨਾਂ ਦੇ ਪਰਿਵਾਰ 'ਚ ਵਾਪਰਿਆ, ਕੱਲ ਕਿਸੇ ਹੋਰ ਦੇ ਵੀ ਵਾਪਰ ਸਕਦਾ ਸਾਹਿਬ। ਆਇਆ ਨਹੀਂ ਵੀ ਕੋਈ ਇੱਕ ਦਾ ਕਿਸੇ ਦੀ ਸ਼ੰਭੂ ਡੈਥ ਹੁੰਦੀ ਹੈ ਜਾ ਕੇ ਉਹਦੇ 'ਚ ਪੰਜਾਬ ਖੜਾ ਹੋ ਜਾਂਦਾ। ਪੰਜਾਬ ਹਰੇਕ ਆਪਣੇ ਬੱਚੇ ਦੇ ਉੱਤੇ ਪਹਿਰਾ ਦੇਣ ਵਾਸਤੇ ਸਕਸ਼ਮ ਹੈ, ਹਰੇਕ ਬੱਚੇ ਦੀ ਜਾਨ ਉਸੇ ਤਰ੍ਹਾਂ ਹੀ ਉਹਨਾਂ ਦੇ ਪਰਿਵਾਰ ਨੂੰ ਪੁੱਛੋ, ਆ ਬੱਚੀ ਨੂੰ ਦੇਖੋ, ਵਿਚਾਰੀ ਬੱਚੀ ਨੂੰ ਜਿਹਦਾ ਪਤਾ ਹੀ ਨਹੀਂ ਕਿ ਇਹਦੇ ਪਿਤਾ ਦਾ ਹੋਇਆ ਕੀ ਹੈ। ਉਹਨਾਂ ਦੇ ਦੁੱਖ ਨੂੰ ਕੌਣ ਸਮਝੂਗਾ? ਸਭ ਪੰਜਾਬ ਸਮਝਦੇ। ਪੰਜਾਬ ਦਾ ਜਿਹੜੇ ਖਾਲਸਾ ਦੀ ਸਰਜਣਾ ਕੀਤੀ ਸੀ ਇਸ ਕਰਕੇ ਵੀ ਜ਼ਬਰ ਤੇ ਧੱਕੇ ਦੇ ਖਿਲਾਫ ਅੱਜ ਜ਼ਬਰ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਦੇ ਨਾਲ, ਤੇ ਸਰਕਾਰ ਸੁੱਤੀ ਪਈ ਹੈ। ਇਸ ਸਰਕਾਰ ਨੂੰ ਸਭ ਤੋਂ ਪਹਿਲਾਂ ਬੇਨਤੀ ਮੈਂ ਮਾਤਾ ਜੀ ਤੁਹਾਨੂੰ ਇੱਕ ਦਾ ਕਹਿਣਾ ਚਾਹੁੰਦਾ, ਜਿੱਥੇ ਸਾਰਾ ਇਲਾਕਾ ਤੁਹਾਡੇ ਨਾਲ ਖੜਾ ਹੈ, ਸਾਰਾ ਪੰਜਾਬ ਤੁਹਾਡੇ ਨਾਲ, ਮੈਂ ਇੱਕ ਪੰਜਾਬੀ ਹੋਣ ਦੇ ਨਾਤੇ, ਨਾ ਕਿ ਇਕੱਲੇ ਬੀਜੇਪੀ ਦੇ ਤੌਰ ਤੇ, ਪੰਜਾਬੀ ਹੋਣ ਦੇ ਨਾਤੇ ਕਹਿਣਾ ਚਾਹੁੰਦਾ ਵੀ ਜਿਹੜਾ ਵੀ ਸੱਚੇ ਦਿਲੋਂ ਪੰਜਾਬੀ ਹੈ, ਕਿਸੇ ਧਰਮ ਨਾਲ ਸੰਬੰਧ ਰੱਖਦਾ ਹੈ, ਕਿਸੇ ਪਾਰਟੀ ਨਾਲ ਸੰਬੰਧ ਰੱਖਦਾ ਹੈ, ਉਹ ਅੱਜ ਤੁਹਾਡੇ ਦੁੱਖ ਦੇ ਨਾਲ ਤੁਹਾਡਾ ਸਾਂਝਾ ਹੈ ਤੇ ਤੁਹਾਡੇ ਹੱਕ ਵਾਸਤੇ ਨਿਆਂ ਦੀ ਜਿਹੜੀ ਮੰਗ ਹੈ ਸਭ ਸਾਡੀ ਮੰਗ, ਪਰਿਵਾਰ ਨੇ ਕਿਹਾ ਵੀ ਸਾਨੂੰ ਜਿਹੜੇ ਕਾਤਲ ਹੈ ਪਕੜੇ ਜਾਣ। ਮੈਂ ਇੱਕ ਕਦਮ ਅੱਗੇ ਜਾ ਕੇ ਗੱਲ ਕਰੂੰਗਾ ਸਰ। ਉਹ ਤਾਂ ਕੋਈ ਨਾ ਕੋਈ, ਅੱਜ ਕੱਲ ਪੰਜਾਬ ਦਾ ਹਾਲਾਤ ਇੰਨੇ ਮਾੜੇ ਹੈ, 50,000 ਰੁਪਏ 'ਚ ਕੋਈ ਨਾ ਕੋਈ ਕਤਲ ਕਰਨ ਵਾਲਾ ਮਿਲ ਜੂਗਾ ਸਾਹਿਬ। ਇੱਥੇ ਆ ਨਸ਼ੇ ਦਾ ਜਿਹੜਾ ਪ੍ਰਕੋਪ ਹੈ, ਕੱਲੇ ਘਰ ਨਹੀਂ ਉਜਾੜੇ ਉਹਨਾਂ ਲੋਕਾਂ ਨੂੰ। ਅੱਜ ਨਸ਼ੇ ਦੇ ਬਸ ਇੰਨਾ ਕਰਤਾ, ਕਿਸੇ ਨੂੰ 50,000 ਲੱਖ ਲੱਖ ਰੁਪਏ ਦੇ ਕੇ ਭੇਜ ਦਿਓ, ਜਾਂ ਵੀ ਉਹ ਵਿਕਾਸ ਤੁਰਿਆ ਫਿਰਦਾ ਜਾਂ ਸੁਨੀਲ ਤੁਰਿਆ ਫਿਰਦਾ, ਠੋਕ ਦੇ। ਉਹ ਠੋਕ ਵੀ ਦੇਣਗੇ। ਮਸਲਾ ਉਸ ਗੁੰਡੇ ਦਾ, ਉਸ ਹਤਿਆਰੇ ਦਾ ਨਹੀਂ, ਮਸਲਾ ਹੈ ਇਹਦੇ ਪਿੱਛੇ ਕੌਣ ਹੈ, ਉਹਦੇ ਪਿੱਛੇ ਕੌਣ ਹੈ, ਸਾਜ਼ਿਸ਼ਕਰਤਾ ਕੌਣ ਹੈ, ਕਿਹਨੇ ਆ ਕੋਝੀ ਚਾਲ ਘੜੀ ਹੈ, ਕਿਹਨੇ ਉਹ ਬੰਦਾ ਅੱਜ ਇੱਥੇ ਇਸ ਪਾਵਨ ਧਰਤੀ ਦੇ ਉੱਤੇ ਆ ਕੇ ਨਿਗਾਹ ਕਰਕੇ ਵੀ ਇੱਥੇ ਜਿਹੜੀ ਭਾਈਚਾਰਕ ਸਾਂਝ ਹੈ, ਪੰਜਾਬ ਆਪਣੇ ਆਪ 'ਚ ਕ੍ਰੈਡਲ ਆਫ ਇੱਕ ਇੱਥੇ ਭਾਈਚਾਰਕ ਸਾਂਝ ਦਾ ਜਿੰਦੀ ਜਾਗਦੀ ਮਿਸਾਲ ਹੈ ਪੰਜਾਬ ਆਪਣੇ ਆਪ 'ਚ। ਤੇ ਆਹ ਤਾਂ ਪਾਵਨ ਧਰਤੀ ਹੈ ਸਭ, ਗੁਰੂ ਮਹਾਰਾਜ ਦੇ ਇੱਥੇ ਚਰਨ ਛੋਹ ਧਰਤੀ ਹੈ, ਇੱਥੇ ਖਾਲਸਾ ਅੱਜ ਜੈ ਜੈਕਾਰ ਹੋ ਰਹੀ ਹੈ। ਉੱਥੇ ਇਸ ਕਿਸਮ ਦੀ ਸੋਚ ਦਾ ਵਾਪਰਨਾ, ਮੈਂ ਸਮਝਦਾ ਇਹ ਸਰਕਾਰ ਛੱਡ ਕਿਤੇ ਵੀ ਬੈਠੀ ਸਰਕਾਰ ਦੇ ਕੰਨਾਂ ਖੋਲਣ ਦੇ, ਅੱਖ ਖੋਲਣ ਵਾਸਤੇ ਕਾਫੀ ਸੀ। ਪਰ ਮੈਨੂੰ ਇਸ ਗੱਲ ਦੀ ਮੈਂ ਸ਼ਰਮਿੰਦਾ ਮਹਿਸੂਸ ਕਰ ਰਿਹਾ ਵੀ ਅੱਜ ਤਾਈਂ ਕਿਸੇ ਨੇ ਆ ਕੇ ਵਾਹ ਨਹੀਂ ਲਈ। ਅੱਜ ਇੰਨਾ ਸਮਾਂ ਹੋ ਗਿਆ, ਅੱਜ ਤਾਈਂ ਬੈਠੇ ਇੱਥੇ ਆ ਕੇ। ਮੇਰੀ ਇਸ ਐਡਮਿਨਿਸਟ੍ਰੇਸ਼ਨ ਨੂੰ ਮੈਂ ਕੋਈ ਚੇਤਾਵਨੀਆਂ ਦੇਣ 'ਚ ਜ਼ਿਆਦਾ ਯਕੀਨ ਨਹੀਂ ਕਰਦਾ ਸਾਹਿਬ। ਉਹਨਾਂ ਨੂੰ ਵੀ ਪਤਾ ਹੈ ਵੀ ਜਿਹੜੇ ਲੋਕ ਇੱਥੇ ਬੈਠੇ ਐ ਉਹ ਆਪਣੀ ਗੱਲ ਦੇ ਪੱਕੇ ਐ। ਮੈਂ ਇਸ ਐਡਮਿਨਿਸਟ੍ਰੇਸ਼ਨ ਨੂੰ ਇੰਨੀ ਬੇਨਤੀ ਕਰੂੰਗਾ, ਆ ਕੇ ਇਸ ਪਰਿਵਾਰ ਦੀ ਗੱਲ ਸੁਣ ਕੇ ਇਹਨਾਂ ਦੇ ਜਿਹੜੀਆਂ ਮੰਗਾਂ ਹੈ, ਜਾਇਜ਼ ਇਹਨਾਂ ਦੀਆਂ ਮੰਗਾਂ ਹੈ, ਇਸ ਤੋਂ ਜਾਇਜ਼ ਕੋਈ ਹੋ ਨਹੀਂ ਸਕਦਾ। ਇਹਨਾਂ ਦੇ ਕਾਤਲਾਂ ਦਾ ਪਤਾ ਲੱਗੇ, ਸਾਜ਼ਿਸ਼ਕਰਤਾ ਦਾ ਪਤਾ ਲੱਗੇ, ਇਹਨਾਂ ਦੇ ਪਰਿਵਾਰ ਨੂੰ ਕਿਸ ਤਰ੍ਹਾਂ ਆਪਣੇ ਪੈਰਾਂ ਤੇ ਸਰਕਾਰ ਕਰੂਗੀ। ਇਹਨਾਂ ਦੀ ਧਰਮ ਪਤਨੀ ਬੱਗਾ ਜੀ ਦੀ, ਜਿਨ੍ਹਾਂ ਨੇ ਆਪ ਨਰਸਿੰਗ ਦਾ ਕਰ ਰੱਖਿਆ, ਇਹਨਾਂ ਦੇ ਅੱਗੇ ਦੋ ਜਿਹੜੀ ਬੱਚੀਆਂ, ਇਹਨਾਂ ਦਾ ਪਾਲਣ ਪੋਸ਼ਣ, ਪੜ੍ਹਾਈ ਦਾ ਕੌਣ? ਸਮਾਜ ਸਕਸ਼ਮ ਹੈ, ਪਰ ਸਰਕਾਰ ਦੀ ਜ਼ਿੰਮੇਵਾਰੀ ਹੈ ਸਰ। ਸਰਕਾਰ ਨੂੰ ਆਪਣੇ ਜ਼ਿੰਮੇਵਾਰੀ ਨਿਭਾਉਣ ਦਾ ਕੰਮ ਆਪਣਾ ਹੈ। ਆਪਾਂ ਸਾਰੇ ਇਸ ਮਕਸਦ ਵਾਸਤੇ ਇਕੱਠੇ ਹਾਂ ਤੇ ਚਾਹੇ ਕਿਸੇ ਇੱਕ ਸਾਥੀ ਨੂੰ ਮੈਂ ਕਹੂੰਗਾ ਜਾਣ ਦਿਓ, ਕਿਸੇ ਨੇ ਜਾਣਾ, ਕਿਸੇ ਦਾ ਟਰੱਕ ਜਾਂ ਕਿਸੇ ਦਾ ਆਪਰੇਸ਼ਨ ਹੋਣਾ, ਹੋਣ ਦਿਓ, ਪਰ ਅਸੀਂ ਸਮਾਜ ਦੇ ਨਾਲ ਧੱਕਾ ਨਹੀਂ ਹੋਣ ਦਿਆਂਗੇ ਸਾਹਿਬ।
ਜਦ ਤਾਈਂ ਐਡਮਿਨਿਸਟ੍ਰੇਸ਼ਨ ਇੱਥੇ ਆ ਕੇ ਨਹੀਂ ਗੱਲ ਕਰਕੇ ਪਰਿਵਾਰ ਦੇ ਦੁੱਖ ਸੁੱਖ ਦਾ ਕੋਈ ਆ ਕੇ ਇੱਥੇ ਪੱਕੀ ਗਾਰੰਟੀ ਨਹੀਂ ਕਰਦੀ ਸਾਹਿਬ, ਉਦੋਂ ਤਾਈਂ ਆ ਤਾਂ ਇਸੇ ਤਰ੍ਹਾਂ ਹੀ ਬੈਠਾਂਗੇ ਸਾਹਿਬ। ਕਿਸੇ ਦੀ ਅਗਰ ਕੋਆਪਰੇਸ਼ਨ ਹੈ, ਜਾਣ ਦਿਓ ਸਾਹਿਬ। ਮੇਰੀ ਬੇਨਤੀ, ਹੱਥ ਕਰਕੇ ਸਾਈਡ ਚੋਂ ਕੱਢਣ ਦਿਓ, ਕਿਹਨੂੰ ਕੋਈ ਬਾਹਲੀ ਕਾਹਲ ਹੋਈ ਖੜੀ ਹੈ, ਕਰਵਾਉਣ ਦਿਓ ਆਪਰੇਸ਼ਨ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇ ਆਪਾਂ ਕਿਸੇ ਇਹੋ ਜਿਹੇ ਇੱਕ ਸ਼ਖਸ ਜਾਂ ਕੋਈ ਇਹੋ ਜਿਹੇ ਹੋਰ ਕੋਈ ਸ਼ਖਸ ਆ ਕੇ ਇਹੋ ਜਿਹੇ ਮੌਕੇ 'ਚ, ਗਮਗੀਨ ਮੌਕੇ ਦੇ ਅੰਦਰ ਭੜਕਾਉਣ ਦਾ ਕੋਈ ਇਸ ਕਿਸਮ ਦਾ ਬਿਆਨ ਛੱਡੇ ਜਾਂ ਕੋਈ ਇਸ ਹਰਕਤ ਕਰੇ, ਆਪਾਂ ਅੱਖਾਂ ਮੀਚਣੀਆਂ, ਆਪਾਂ ਪੰਜਾਬ ਦੇਖਣਾ ਸਾਹਿਬ। ਪੰਜਾਬ ਦੇ ਅੰਦਰ ਉਹ ਅੱਗ ਨਹੀਂ ਲੱਗਣ ਦੇਣੀ ਆਪਾਂ। ਇਹ ਲੋਕ ਤਾਂ ਵੋਟਾਂ ਵਾਸਤੇ ਕੁਝ ਵੀ ਕਰ ਜਾਣਗੇ, ਪਰ ਆਪਣੇ ਬੱਚਿਆਂ ਨੇ, ਇਹਨਾਂ ਦਾ ਭਵਿੱਖ ਹੈ, ਜਿਹੜੀ ਬੱਚੀਆਂ ਇਹਨਾਂ ਦਾ ਭਵਿੱਖ ਦੇ ਆਪਾਂ ਨਿਗਹਿਬਾਨ ਹੈ ਸਾਹਿਬ। ਇਸ ਕਰਕੇ ਮੇਰੀ ਬੇਨਤੀ ਹੈ, ਭਾਈਚਾਰਕ ਸਾਂਝ ਦਾ ਟੀਚਾ ਰੱਖ ਕੇ ਉਹਦੇ ਬਾਅਦ ਕੋਈ ਗੱਲ ਕਰਨੀ ਆਪਾਂ। ਉਸ ਸਾਂਝ ਨੂੰ ਬਣਾਏ ਰੱਖੀਏ, ਪੰਜਾਬ ਦੀ ਜਿਹੜੀ ਪਛਾਣ ਹੈ ਉਹਨੂੰ ਬਣਾਏ ਰੱਖੀਏ, ਪੰਜਾਬੀਆਂ ਦਾ ਭਾਈਚਾਰਕ ਸਾਂਝ ਏਕਤਾ ਬਣਾਈ ਰੱਖੀਏ। ਇਹਦੇ ਕਰਕੇ ਅੱਜ ਬੈਠੇ ਆ। ਪਰ ਮੈਂ ਜਦੋਂ ਤਾਈਂ ਇੱਥੋਂ ਨਹੀਂ ਉੱਠਦਾ ਸਾਹਿਬ, ਚਾਹੇ ਸਾਰੇ ਜਾਂਦੇ ਰਹੋ, ਮੈਂ ਇਕੱਲਾ ਹੀ ਬੈਠਾ ਇੱਥੇ, ਮੈਂ ਕਾਫੀ ਹਾਂ, ਜਦ ਤੱਕ ਐਡਮਿਨਿਸਟ੍ਰੇਸ਼ਨ ਆ ਕੇ ਪਰਿਵਾਰ ਦਾ ਦੁੱਖ ਨਹੀਂ ਵੇਖਦੀ। ਤੇ ਉਸ ਦਿਨ ਜਦੋਂ ਖਾਲਸਾ ਦੇ ਸਰਜਣਾ ਦਿਵਸ ਮਨਾਇਆ ਜਾ ਰਿਹਾ ਹੈ ਇਸ ਪਾਵਨ ਧਰਤੀ ਤੇ, ਉੱਥੇ ਇਸ ਕਿਸਮ ਦੀ ਘਟਨਾ ਵਾਪਰਨੀ ਆਪਣੇ ਆਪ 'ਚ ਦੁਖਦਾਈ ਹੈ। ਪਰ ਉਸ ਤੋਂ ਵੀ ਜ਼ਿਆਦਾ ਦੁਖਦਾਈ ਵੀ ਜਿਹੜਾ ਪੰਜਾਬ ਤੇ ਜਿਹੜੇ ਗੁਰੂ ਮਹਾਰਾਜ ਨੇ ਸਾਨੂੰ ਧਾਰਮਿਕ ਸਦਭਾਵ ਦੀ, ਸਮਾਜਿਕ ਸਦਭਾਵ ਦੀ ਸੇਧ ਦਿੱਤੀ, ਉਸ ਧਰਤੀ ਤੇ ਇੱਕ ਵਿਕਾਸ ਬੱਗਾ ਜੀ ਦਾ ਕਤਲ ਹੋਣਾ, ਉਹਨਾਂ ਦੀ ਜਾਨ ਲੈਣਾ, ਉਹਨਾਂ ਦੀ ਆਸਥਾ, ਉਹਨਾਂ ਦੇ ਵਿਸ਼ਵਾਸ ਕਰਕੇ ਹੋਣਾ, ਮੈਂ ਸਮਝਦਾ ਪੰਜਾਬ ਵਾਸਤੇ ਇੱਕ ਬਹੁਤ ਹੀ ਗੰਭੀਰ ਮੁੱਦਾ ਤਾਂ ਹੈ ਹੀ ਹੈ। ਪੰਜਾਬ ਦੇ ਇਸ ਭਾਈਚਾਰਕ ਦੇ ਉੱਤੇ ਕੌੜੀ ਅੱਖ ਜਿਹੜੀ ਹੈ ਉਹ ਦਰਸਾਉਂਦਾ ਹੈ। ਆਹ ਕੋਈ ਮਾਮੂਲੀ ਘਟਨਾ ਨਹੀਂ, ਕੋਈ ਚੋਰੀ ਖੋਹ ਜਾਂ ਕੋਈ ਆਪਸੀ ਰੰਜਿਸ਼ ਦਾ ਮਸਲਾ ਨਹੀਂ। ਆ ਜਿਹਨੂੰ ਕਹਿੰਦੇ it was a pre planned targeted killing, ਨਿਸ਼ਾਨਾ ਬਣਾ ਕੇ ਵਿਕਾਸ ਬੱਗਾ ਨੂੰ ਮਾਰਿਆ ਗਿਆ ਹੈ। ਪੰਜਾਬ ਦੀ ਭਾਈਚਾਰਕ ਸਾਂਝ ਦੀ ਟੈਸਟ ਕਰਨ ਵਾਸਤੇ ਵੀ ਕਿੰਨੀ ਕੁ ਤਕੜੀ ਹੈ ਭਾਈਚਾਰਕ ਸਾਂਝ। ਉਹਦੇ ਬਾਅਦ ਇੱਥੇ ਜਦੋਂ ਸਾਰੇ ਨੰਗਲ ਸ਼ਹਿਰ, ਸਾਰਾ ਪੂਰਾ ਸਮਾਜ ਇਕੱਠਾ ਹੋ ਕੇ, ਆਪਣੇ ਰਾਜਨੀਤਿਕ ਮਤਭੇਦ ਇੱਕ ਪਾਸੇ ਛੱਡ ਕੇ ਸਾਰਾ ਸ਼ਹਿਰ ਇਕੱਠਾ ਹੋ ਕੇ ਜਦੋਂ ਇੱਥੇ ਹੋਇਆ, ਤਾਂ ਇੱਥੇ ਵੀ ਉਸ ਇਕੱਠ ਨੂੰ ਭੜਕਾਉਣ ਦੀ ਕੋਸ਼ਿਸ਼ ਕਈ ਗਲਤ ਐਲੀਮੈਂਟਸ ਨੇ ਕੀਤੀਆਂ। ਉਹਦੇ ਬਾਵਜੂਦ ਮੈਂ ਸਾਰੇ ਨੰਗਲ ਵਾਸੀਆਂ ਦਾ ਧੰਨਵਾਦੀ ਵੀ ਹਾਂ ਵੀ ਇਹਨਾਂ ਨੇ ਜਿੱਥੇ ਇਸ ਪੀੜਿਤ ਪਰਿਵਾਰ ਦੇ ਨਾਲ ਆਪਣਾ ਉਹਦਾ ਦੁੱਖ ਵੰਡਾਇਆ, ਉਹਨਾਂ ਨਾਲ ਆਪਣਾ ਏਕਾ ਦਿਖਾਇਆ, ਜਿਹਦੇ ਕਰਕੇ ਅੱਜ ਐਡਮਿਨਿਸਟ੍ਰੇਸ਼ਨ ਮਜਬੂਰ ਹੋਈ ਹੈ ਆ ਕੇ ਉਹਨਾਂ ਦੀ ਵਾਹ ਲੈਣ ਵਾਸਤੇ, ਉਹਨਾਂ ਦਾ ਦੁੱਖ ਤਕਲੀਫ ਸੁਣਨ ਵਾਸਤੇ ਤੇ ਉਹਦੇ ਵਾਸਤੇ ਬਣਦੀ ਕਾਰਵਾਈ ਕਰਨ ਦਾ ਜਿਹੜਾ ਆਸ਼ਵਾਸਨ ਦਿੱਤਾ ਹੈ। ਇੱਕ ਆਹ ਵੀ ਬੜੀ ਦੁਖਦਾਈ ਘਟਨਾ ਹੈ ਵੀ ਕੱਲ ਸ਼ਾਮ ਦਾ ਘਟਨਾ ਵਾਪਰੀ ਹੈ। ਉਹਦੇ ਬਾਅਦ ਜਦੋਂ ਤਾਈਂ ਇੱਥੇ ਇਕੱਠ ਨਹੀਂ ਜੁੜਿਆ, ਲੋਕ ਆ ਕੇ ਸੜਕਾਂ ਤੇ ਨਹੀਂ ਉਤਰੇ, ਧਰਨਾ ਨਹੀਂ ਲਾਇਆ, ਕਿਸੇ ਐਡਮਿਨਿਸਟ੍ਰੇਸ਼ਨ ਨੇ, ਸਰਕਾਰ ਨੇ ਜਾਂ ਇੱਥੇ ਦੇ ਲੋਕਲ ਜਿਹੜੇ ਮੰਤਰੀ ਸਾਹਿਬ ਹੈ ਉਹਨਾਂ ਨੇ ਆ ਕੇ, ਮੰਤਰੀ ਸਾਹਿਬ ਤਾਂ ਖੈਰ ਅਜੇ ਵੀ ਨਹੀਂ ਆਏ, ਆ ਕੇ ਇੱਥੇ ਇਹਨਾਂ ਦਾ ਕੋਈ ਦੁੱਖ ਦੇ ਵਿੱਚ ਆਪਣਾ ਵੰਡਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਇਹਨਾਂ ਦੀ ਸਾਰ ਨਹੀਂ ਲਈ। ਪਰ ਮੈਨੂੰ ਇੱਕ ਨਿੱਜੀ ਤੌਰ ਤੇ ਮੈਂ ਬੜਾ ਅੱਜ ਮਹਿਸੂਸ ਕਰ ਰਿਹਾ ਵੀ ਕਿ ਪੰਜਾਬ ਦੇ ਅੰਦਰ ਲੈ ਦੇ ਕੇ ਇੱਕ ਆਹੀ ਗੱਲ ਰਹਿ ਗਈ ਵੀ ਇੱਕ ਸਾਨੂੰ ਨੌਕਰੀ ਚਾਹੀਦੀ ਹੈ ਸਰ, ਵੀ ਸਰਕਾਰ ਨੌਕਰੀ ਦਾ ਅਨਾਉਂਸ ਕਰਨ ਵਾਸਤੇ ਇਸ ਮਸਲੇ ਨੂੰ ਰੋਲ ਦੇਊਗੀ ਵੀ ਅਸੀਂ ਨੌਕਰੀ ਦੇਤੀ ਜਾਂ ਜ਼ਿੰਮੇਵਾਰੀ ਤੋਂ ਪੱਲਾ ਝਾੜ ਲੂਗੀ ਸਰ। ਨੌਕਰੀ ਕੋਈ ਪੁੰਨ ਨਹੀਂ ਆ ਕੇ ਦਿੱਤੀ ਹੈ, ਤੁਸੀਂ ਸਾਰੇ ਇਕੱਠੇ ਹੋ ਤਾਂ ਆ ਕੇ ਨੌਕਰੀ ਦਾ ਵਿਸ਼ਵਾਸ ਦਿੱਤਾ ਉਹਨਾਂ ਨੇ। ਇੱਕ ਜਵਾਨ ਮੌਤ ਹੋਈ ਹੈ, ਜਿਹਦੀ ਬੱਚੀ ਹੈ, ਉਹਨੂੰ ਅੱਜ ਤਾਈਂ, ਐਡੀ ਛੋਟੀ ਉਮਰ ਦੀ ਬੱਚੀ, ਉਹਨੂੰ ਪਤਾ ਹੀ ਨਹੀਂ ਵੀ ਅੱਜ ਪਾਪਾ ਕਿੱਥੇ ਹੈ, ਅੱਜ ਵੀ ਪਾਪਾ ਨੂੰ ਭਾਲਦੀ ਫਿਰਦੀ, ਉਹਨੂੰ ਕੀ ਮੌਤ ਜ਼ਿੰਦਗੀ ਦਾ ਪਤਾ ਹੀ ਨਹੀਂ, ਗੁਬਾਰਿਆਂ ਨਾਲ ਖੇਡਣ ਵਾਲੀ ਬੱਚੀ ਹੈ। ਉੱਥੇ ਆ ਕੇ ਐਡਮਿਨਿਸਟ੍ਰੇਸ਼ਨ ਆ ਬੱਲੇ ਬੱਲੇ ਲੈਣਾ ਚਾਹਵੇ ਵੀ ਅਸੀਂ ਇਹ ਦੇਖੋ ਜੀ, ਤੁਸੀਂ ਸਾਰੇ ਅਸੀਂ ਚਲੋ ਅਸੀਂ ਇਹ ਨੌਕਰੀ ਅਨਾਉਂਸ ਕਰਤੀ ਜੀ, ਕੰਪਨਸੇਸ਼ਨ ਅਨਾਉਂਸ ਕਰਤਾ ਸਾਹਿਬ। ਸਭ ਕੀ ਪੰਜਾਬ ਦੇ ਲੋਕ ਆ ਕਦੋਂ ਤਾਈਂ ਝੇਲਦੇ ਰਹਿਣਗੇ ਸਾਹਿਬ? ਕਿਸੇ ਦੀ ਡੈਥ ਹੋ ਜੇ, ਸਭ ਪੰਜਾਬੀ ਕੋਈ ਵੀ ਹੈ, ਸਭ ਪੰਜਾਬੀ ਕਿਸੇ ਵੀ ਧਰਮ ਦਾ, ਕਿਸੇ ਕਲਾਸ ਦਾ, ਗਰੀਬ ਹੈ, ਅਮੀਰ ਹੈ, ਸਭ ਜਾਨ ਦੀ, ਕਿਸੇ ਦੇ ਜਾਨ ਦੀ ਕੀਮਤ ਨਹੀਂ ਲਾਈ ਜਾ ਸਕਦੀ। ਤੇ ਐਡਮਿਨਿਸਟ੍ਰੇਸ਼ਨ ਇੱਥੇ ਆ ਕੇ, ਐਡਮਿਨਿਸਟ੍ਰੇਸ਼ਨ ਕਿਹੜੀ? ਐਡਮਿਨਿਸਟ੍ਰੇਸ਼ਨ ਤਾਂ ਸੁੱਤੀ ਪਈ ਸੀਗੀ। ਤੁਸੀਂ ਜੁੜੇ ਹੋ ਆ ਕੇ, ਇਹਨਾਂ ਨੇ ਉਤੋਂ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਭੱਜਦੀ ਹੈ ਸਭ। ਮੈਨੂੰ ਇਸ ਗੱਲ ਦਾ ਅਫਸੋਸ ਹੈ। ਅੱਜ ਐਡਮਿਨਿਸਟ੍ਰੇਸ਼ਨ ਨੇ ਆ ਕੇ ਕਹਿਤਾ ਜੀ ਨਹੀਂ ਜੀ ਜਾਖੜ ਸਾਹਿਬ, ਨਹੀਂ ਜੀ, ਬੱਗਾ ਪਰਿਵਾਰ ਨੂੰ ਕਹਿੰਦੇ ਜੀ ਕੋਡ ਆਫ ਕੰਡਕਟ ਲੱਗਿਆ ਸੀ, ਤੁਹਾਨੂੰ ਕੋਈ ਆਸ਼ਵਾਸਨ ਵੀ ਨਹੀਂ ਦੇ ਸਕਦੇ। ਸਭ ਜੇ ਕੋਡ ਆਫ ਕੰਡਕਟ ਲੱਗਿਆ ਹੈ ਤੇ ਇਲੈਕਸ਼ਨ ਕਮਿਸ਼ਨ ਨੇ ਸਰਕਾਰ ਨੂੰ ਕੋਈ ਪਾਬੰਦੀ ਕਰਤੀ ਵੀ ਅੱਜ ਦੇ ਦਿਨ ਤੁਸੀਂ ਕਿਸੇ ਟੈਰਰਿਸਟ ਨੂੰ ਨਹੀਂ ਪਕੜਨਾ, ਕਿਸੇ ਬਦਮਾਸ਼ ਨੂੰ ਨਹੀਂ ਪਕੜਨਾ, ਕੋਈ ਚੋਰੀ ਖੋਹ ਕਰਨ ਵਾਲੇ ਜਿਹੜੇ ਇੱਥੇ ਬਦਮਾਸ਼ ਘੁੰਮ ਰਹੇ ਇਸ ਪਾਵਨ ਧਰਤੀ ਤੇ? ਇੱਥੇ ਅਮਨ ਸ਼ਾਂਤੀ ਦਾ ਇੱਕ ਸਰੂਪ ਹੈ ਨੰਗਲ ਸ਼ਹਿਰ। ਆਮ ਤੌਰ ਤੇ ਇੱਥੇ ਕੋਈ ਘਟਨਾ ਨਹੀਂ ਵਾਪਰਦੀ, ਕਿ ਆਰਾਮ ਨਾਲ ਸਭ ਸੁਖੀ ਰਹਿੰਦੇ ਹੈ। ਜੇ ਕਿਤੇ ਕੋਈ ਇਸ ਕਿਸਮ ਦੀ ਸਮਾਜ ਦੇ ਦੋ ਫਾੜ ਕਰਨ ਦੀ ਕੋਸ਼ਿਸ਼ ਹੋਈ, ਇੱਥੇ ਚੌਕੀ ਦੇ ਵਿੱਚ 2022 ਦੇ ਅੰਦਰ ਬੰਬ ਫਟਿਆ ਸੀਗਾ, ਜਾਂ ਇੱਥੇ ਕਹਿੰਦੇ ਪਾਕਿਸਤਾਨ ਦੇ ਝੰਡੇ ਮਿਲੇ ਸੀ। ਮੈਨੂੰ ਇਹਨਾਂ ਦੇ ਵਿੱਚ ਵੀ ਸ਼ੱਕ ਨਜ਼ਰ ਆਉਂਦਾ ਸਾਹਿਬ ਵੀ ਆ ਜਿਹੜਾ ਇੱਕ ਰੈੱਡ ਹੈਰਿੰਗ ਜਿਹਨੂੰ ਕਹਿੰਦੇ ਆ, ਭਟਕਾਉਣ ਵਾਸਤੇ ਵੀ ਪਾਕਿਸਤਾਨ ਦੇ ਖਾਤੇ ਤੇ ਪਾ ਦਈਏ। ਨਹੀਂ ਸਾਹਿਬ, ਸਾਡੀ ਜਿਹੜੀ ਬੱਗਾ ਪਰਿਵਾਰ ਦੀ ਵੀ ਮੰਗ ਸੀਗੀ ਵੀ ਸਾਨੂੰ ਪਹਿਲੀ ਸਾਡੀ ਮੰਗ ਹੈ ਵੀ ਹਤਿਆਰੇ ਪਕੜੇ ਜਾਣ। ਉਹਦੇ ਵਿੱਚ ਮੈਂ ਸਮਝਦਾ ਪੰਜਾਬ ਦੇ ਭਾਈਚਾਰਕ ਸਾਂਝ ਦੇ ਉੱਤੇ ਪਹਿਰਾ ਦੇਣ ਵਾਸਤੇ ਮੈਂ ਨਾਲ ਉਹਦੇ ਜੋੜਿਆ ਵੀ ਇਕੱਲੇ ਹਤਿਆਰੇ ਨਾ ਪਕੜੇ ਜਾਣ। ਜ਼ਰੂਰੀ ਹੈ ਵੀ ਉਹ ਹਤਿਆਰਿਆਂ ਨੂੰ ਪਿੱਛੇ ਸਾਜ਼ਿਸ਼ ਕਰਤਾ ਕੌਣ ਸੀਗੇ। ਅੱਜ ਕੱਲ ਪੰਜਾਬ ਦੇ ਅੰਦਰ ਨੌਜਵਾਨ ਮੁੰਡੇ ਨਸ਼ੇ 'ਤੇ ਜੁੜੇ ਆ, ਸਭ ਬੇਰੋਜ਼ਗਾਰੀ ਨਾਲ ਘੁਲ ਰਹੇ ਹੈ। 50,000 ਰੁਪਏ ਲੱਖ ਦੇ ਕੇ ਕਿਸੇ ਦਾ ਕਤਲ ਕਰਵਾ ਦਿਓ, ਕਰਵਾਉਣ ਵਾਲੇ ਕੌਣ ਹੈ? ਉਹ ਜਦੋਂ ਤਾਈਂ ਨਹੀਂ ਪਰਦਾਫਾਸ਼ ਹੁੰਦਾ ਸਾਹਿਬ, ਐਵੇਂ ਗੱਲ ਤੋਰ ਦਈਏ ਵੀ ਪਾਕਿਸਤਾਨ ਨੇ ਅਕ੍ਰੋਸ ਦੀ ਬਾਰਡਰ ਹੈ, ਹੋ ਸਕਦਾ ਉਹਨਾਂ ਦੀ ਨੀਅਤ ਖੋਟੀ ਹੈ ਪੰਜਾਬ ਪ੍ਰਤੀ, ਪਰ ਇੱਥੇ ਵੀ ਪੰਜਾਬ ਦੇ ਅੰਦਰ ਵੀ ਖੋਟੀ ਨੀਅਤ ਵਾਲੇ ਲੋਕ ਵੀ ਤੁਰੇ ਫਿਰਦੇ ਆ ਲੀਡਰਾਂ ਦਾ ਚੋਗਾ ਪਾ ਕੇ। ਮੈਂ ਉਹਨਾਂ ਬੰਦਿਆਂ ਦੀ ਇੱਥੇ ਜਾਂਚ ਕਰਨ ਵਾਸਤੇ ਅੱਜ ਮੰਗ ਕੀਤੀ ਹੈ। ਤੇ ਇੱਕ ਸਭ ਤੋਂ ਵੱਡਾ ਖਦਸ਼ਾ, ਜਦੋਂ ਐਡਮਿਨਿਸਟ੍ਰੇਸ਼ਨ ਦੇ ਅਫਸਰ ਸਾਹਿਬਾਨ ਨੇ ਆ ਕੇ ਪਰਿਵਾਰ ਨੂੰ ਭਰੋਸਾ ਦਿੱਤਾ ਵੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਲਿਖ ਰਹੇ ਹਾਂ ਵੀ ਇਹਨਾਂ ਨੂੰ ਨੌਕਰੀ ਦੇਣ ਵਾਸਤੇ ਸਾਨੂੰ ਪਰਮਿਸ਼ਨ ਦਿੱਤੀ ਜਾਵੇ, ਤੇ ਜਦੋਂ ਪੁਲਿਸ ਦੀ ਰਿਪੋਰਟ ਆ ਜਾਂਦੀ ਹੈ ਵੀ ਕਿਹਨਾਂ ਹਾਲਾਤਾਂ 'ਚ ਇਹ ਮਰਡਰ ਹੋਇਆ ਹੈ ਤੇ ਇਹਨਾਂ ਦੇ ਬਣਦਾ ਕੰਪਨਸੇਸ਼ਨ ਇਹਨਾਂ ਨੂੰ ਦਿੱਤਾ ਜਾਵੇ, ਪਰ ਉਹਦੇ ਨਾਲ ਨਾਲ ਐਡਮਿਨਿਸਟ੍ਰੇਸ਼ਨ ਨੇ ਮੰਨਿਆ ਵੀ ਇੱਥੇ ਪਿਛਲੇ ਦਿਨਾਂ ਦੇ ਅੰਦਰ ਨੰਗਲ ਦੇ ਅੰਦਰ ਵਾਰਦਾਤਾਂ ਵਧੀਆਂ, ਚੋਰੀ ਦੀਆਂ, ਖੋਹਾਂ ਦੀਆਂ। ਸਰਕਾਰ ਆਪਣੀ ਜ਼ਿੰਮੇਵਾਰੀ ਕਦੋਂ ਮੰਨੂਗੀ? ਕਦੋਂ ਚੀਫ ਮਿਨਿਸਟਰ ਸਾਹਿਬ ਅਸਾਮ ਤੋਂ ਮੁੜ ਕੇ ਆ ਕੇ ਲੋਕਾਂ ਦੀ ਸੁੱਧ ਲੈਣਗੇ? ਕਦੋਂ ਮੰਤਰੀ ਸਾਹਿਬ ਇਹ ਗੱਲ ਸਮਝਣਗੇ ਵੀ ਲੋਕਾਂ ਨੇ ਜਿਨ੍ਹਾਂ ਨੇ ਚੁਣ ਕੇ ਤੁਹਾਨੂੰ ਐਡੇ ਵੱਡੇ ਤਾਕਤਾਂ ਦਿੱਤੀਆਂ, ਇਹ ਉਹੀ ਲੋਕ ਹੈ, ਉਹੀ ਤੁਹਾਡੇ ਪਰਿਵਾਰ ਹੈ, ਤੁਹਾਡੇ ਤਾਂ ਇਹਨਾਂ ਦੇ ਗੁਆਂਢ ਮੱਥਾ ਵੀ ਲੱਗਦਾ ਹੈ ਰਿਸ਼ਤੇਦਾਰੀ ਦੇ ਅੰਦਰ। ਉੱਥੇ ਜਦੋਂ ਇਹ ਆਪਣੀ ਉਸ ਤੋਂ ਭੱਜਦੇ ਹੈ, ਉਹ ਇੱਕ ਸ਼ਰਮ ਦਾ ਮੁਕਾਮ ਹੈ। ਉਹ ਅੱਜ ਇੱਥੇ ਕੋਈ ਰਾਜਨੀਤੀ ਕਰਨ ਦਾ ਨਹੀਂ, ਮੈਂ ਤਾਂ ਇਸ ਕਰਕੇ ਸਾਰਿਆਂ ਦਾ ਧੰਨਵਾਦੀ ਹਾਂ ਵੀ cutting across party line ਸਾਰਾ ਇੱਥੇ ਆ ਕੇ ਜੁੜਿਆ, ਜਿਹਦੇ ਕਰਕੇ ਸਰਕਾਰ ਨੂੰ ਇਹਦਾ ਸੰਗਿਆਨ ਲੈਣਾ ਪਿਆ ਤੇ ਆ ਕੇ ਸਰਕਾਰ ਜਾਗੀ ਹੈ। ਪਰ ਆ ਜਿਹੜੀ ਭਾਈਚਾਰਕ ਸਾਂਝ ਐਸੇ ਤਰ੍ਹਾਂ ਬਣਾ ਕੇ ਰੱਖੀਏ, ਕਿਉਂਕਿ ਇੱਥੇ ਗੱਲ ਜਿਹੜੀ ਆਈ ਸੀਗੀ ਜਦੋਂ ਇਹਨਾਂ ਨੂੰ ਦਿੱਤਾ ਜਾ ਰਿਹਾ ਸੀਗਾ ਅਸ਼ੋਰੈਂਸ, ਚਿੱਠੀ ਅਜੇ ਆਉਣ ਵਾਲੀ ਹੈ, ਉਹਦੇ 'ਚ ਸਾਰਿਆਂ ਨੇ ਆਹ ਕਿਹਾ ਵੀ ਇਹ ਪਹਿਲਾਂ ਚਿੱਠੀਆਂ ਸਰਕਾਰ ਦਿੰਦੀ ਰਹੀ ਹੈ ਜਿਨ੍ਹਾਂ ਦਾ ਕੋਈ ਵੁੱਕਤ ਨਹੀਂ ਪੈਣੀ। ਤੇ ਮੈਂ ਸਾਰਿਆਂ ਨੂੰ, ਨੰਗਲ ਵਾਸੀਆਂ ਨੂੰ ਇੱਕ ਵਾਰ ਫੇਰ ਬੇਨਤੀ ਕਰੂੰਗਾ, ਸਾਥੀਓ, ਅੱਜ ਜੇ ਕੋਈ ਸਰਕਾਰ ਨੇ ਆ ਕੇ ਸੁੱਧ ਲਈ ਹੈ, ਤੁਹਾਡੇ ਏਕੇ ਕਰਕੇ ਲਈ ਹੈ। ਤੇ ਜੇ ਕੱਲ ਫੇਰ ਆਹੀ ਘਟਨਾ ਵਾਪਰੀ, ਜਿਸ ਵਾਸਤੇ ਆ ਸਰਕਾਰ ਮਸ਼ਹੂਰ ਹੈ ਵੀ ਇਹ ਗੱਲਾਂ ਕਹਿ ਕੇ ਮੁੱਕਰ ਜਾਣਗੇ, ਉਦੋਂ ਫੇਰ ਆਪਾਂ ਨੂੰ ਇਸ ਪਰਿਵਾਰ ਦੇ ਨਾਲ ਖੜਨਾ ਪਊਗਾ, ਕਿਉਂਕਿ ਅੱਜ ਵਿਕਾਸ ਬੱਗਾ ਜੀ ਦੀ ਮੌਤ ਉਹਨਾਂ ਦੀ ਆਸਥਾ ਕਰਕੇ ਹੋਈ ਹੈ। ਕੱਲ ਤੁਹਾਡਾ ਮੇਰਾ ਨੰਬਰ ਵੀ ਲੱਗ ਸਕਦਾ, ਕਿਸੇ ਦੇ ਪਰਿਵਾਰ ਦੇ ਵਿੱਚ ਇਹ ਘਟਨਾ ਨਾ ਵਾਪਰੇ, ਪੰਜਾਬ ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ ਬਣੀ ਰਵੇ। ਇਸ ਵਾਸਤੇ ਜ਼ਰੂਰੀ ਹੈ ਵੀ ਆਪਾਂ ਸਾਰੇ ਜਾਗਰੂਕ ਰਹੀਏ ਤੇ ਕਿੰਨੀਆਂ ਹੀ ਇਹ ਕੋਝੀਆਂ ਕੋਸ਼ਿਸ਼ਾਂ ਕੀਤੀਆਂ ਜਾਣ ਆਪਣੇ ਭਾਈਚਾਰਕ ਸਾਂਝ 'ਚ ਦੋ ਫਾੜ ਕਰਨ ਦੀ, ਉਸ ਤੋਂ ਬਚੀਏ, ਸਮਝੀਏ ਵੀ ਇਹਦੇ ਪਿੱਛੇ ਚਾਲ ਕੀ ਹੈ। ਇਹ ਮੇਰੀ ਤੁਹਾਡੇ ਸਾਰਿਆਂ ਨੂੰ ਬੇਨਤੀ ਹੈ। ਬਹੁਤ ਬਹੁਤ ਤੁਹਾਡਾ।